Sarbjit sangrurvi ਦੀ ਕਵਿਤਾ। ਪਤਾ ਨਾ ਕਿਹੜੀ ਗੱਲੋਂ ਖਾ ਵੱਟ ਵੱਟ ਮੱਥੇ ਤੇ ਪਾਉਂਦੀ ਐ। ਪਤਾ ਨਾ ਕਿਹੜੀ ਗੱਲੋਂ ਖਾ ਵੱਟ ਵੱਟ ਮੱਥੇ ਤੇ ਪਾਉਂਦੀ ਐ। ਨਹੀਂ ਰੌਲਾ ਪਈ ਖਾਲ ਵੱਟ ਦਾ, ਨਹੀਂ ਰੌਲਾ ਪਈ ਖਾਲ ਵੱਟ ਦਾ, ਕਿਹੜੀ ਗੱਲੋਂ ਬੁਰਾ ਮਨਾਉਂਦੀ ਐ, ਕਿਹੜੀ ਗੱਲੋਂ ਬੁਰਾ ਮਨਾਉਂਦੀ ਐ। ਪਤਾ ਨਾ ਕਿਹੜੀ ਗੱਲੋਂ ਖਾ ਵੱਟ ਵੱਟ ਮੱਥੇ ਤੇ ਪਾਉਂਦੀ ਐ। ਨਹੀਂ ਰੌਲਾ ਪਈ ਖਾਲ ਵੱਟ ਦਾ, ਕਿਹੜੀ ਗੱਲੋਂ ਬੁਰਾ ਮਨਾਉਂਦੀ ਐ, ਕਿਹੜੀ ਗੱਲੋਂ ਬੁਰਾ ਮਨਾਉਂਦੀ ਐ। ਪਤਾ ਨਾ ਕਿਹੜੀ ਗੱਲੋਂ ਖਾ।